بابا ਯਾਰ، ਆਹ ਬੂਟ ਪਾਲਿਸ਼ ਕਰਨੇ ਆ।
ਪਹਿਲਾਂ ਤੇਰਾ ਕਰ ਦੇਵਾਂ।
ਹਾਂ, ਜਲਦੀ ਕਰ ਦੇ, ਮੈਂ ਜਾਣਾ ਐ। ਭਾਈ, ਐਦਾਂ ਦੀ ਪਾਲਿਸ਼ ਕਰਨੀ ਏ, ਲਿਸ਼ਕਾਂ ਮਾਰੇ ਬੂਟ, ਜਿਹਦੇ ਚ ਮੇਰਾ ਮੂੰਹ ਦਿਸੇ।
ਏ ਕਾਕਾ, ਜਿੱਦਾਂ ਦਾ ਤੇਰਾ ਮੂੰਹ ਆ ਨਾ, ਇਹਨੂੰ ਕਿਸੇ ਜਾ ਕੇ ਛੱਪੜ 'ਚ ਦੇਖ, ਉਹਦੇ 'ਚ ਤੇਰਾ ਮੂੰਹ ਦਿਸੇਗਾ ਈ।
ਭਾਈ, ਆਹ ਨਾਲੇ ਨਾ ਜੁੱਤੀ ਬਹੁਤ ਤੰਗ ਆ, ਇਹਨੂੰ ਮਾੜੀ ਨਾ ਖੁੱਲ੍ਹੀ ਕਰ ਦਿਓ।
ਗੱਲ ਸੁਣ ਕਾਕਾ, ਤੂੰ ਆਹ ਜੁੱਤੀ ਵਿੱਚ ਬਹਿ ਕੇ ਰਾਤ ਕੱਟਣੀ ਆ? ਆਹ ਵੀ ਇੱਕ ਚੱਪਲ ਸੀ, ਪੂਰੇ ਟੱਬਰ ਕੋਲ, ਵੀ ਟੁੱਟ ਗਈ। ਓ ਵਾਹ ਓ ਰੱਬਾ, ਤੇਰੇ ਰੰਗ, ਕੋਈ ਸ਼ਾਹ ਤੇ ਕੋਈ ਨੰਗ। ਇੱਕ ਮਾੜੀ ਮੋਟੀ ਚੱਪਲ ਗਰੀਬ ਕੋਲ ਹੈਗੀ ਸੀ, ਉਹ ਵੀ ਟੁੱਟ ਗਈ ਆ। ਰੱਬਾ, ਮੈਂ ਤੇਰੇ ਨਾਲ ਨਾਰਾਜ਼ ਆ, ਤੂੰ ਗਰੀਬ ਬੰਦੇ ਨੂੰ ਬਹੁਤ ਤੰਗ ਕਰਦਾ ਵਾ। ਮੇਰੀ ਚੱਪਲ ਟੁੱਟੀ ਆ ਤੇ ਮੈਂ ਰੱਬ ਨੂੰ ਤਾਅਨੇ ਦੇਣ ਡਿਆ। ਉਹ ਬੰਦਾ ਵਾ, ਉਹਦਾ ਕੱਦ ਵੀ ਛੋਟਾ ਜਿਹਾ ਵਾ, ਦੋਨੇ ਬਾਹਵਾਂ ਵੀ ਹੈ ਨਹੀਂ ਗੀਆਂ ਤੇ ਭੰਗੜੇ ਪਾਉਣ ਡਿਆ। ਉਹਨੂੰ ਪੁੱਛਦਾ ਕਿਹੜੀ ਖੁਸ਼ੀ 'ਚ ਭੰਗੜੇ ਪਾਉਣ ਡਿਆ, ਜਾ ਕੇ ਪੁੱਛਦਾ ਮੈਂ। ਓ ਭਰਾ, ਤੇਰਾ ਕੱਦ ਵੀ ਨਿੱਕਾ ਜਿਹਾ ਵਾ, ਤੇਰੀਆਂ ਦੋਨੇ ਆਹ ਬਾਹਵਾਂ ਵੀ ਹੈ ਨਹੀਂ ਗੀਆਂ ਤੇ ਤੂੰ ਤਾਂ ਵੀ ਖੁਸ਼ੀ 'ਚ ਭੰਗੜੇ ਪਾਉਣ ਡਿਆ, ਤੈਨੂੰ ਕਾਹਦੀ ਖੁਸ਼ੀ ਚੜ੍ਹੀ ਆ?
ਭਰਾਵਾ, ਮੈਨੂੰ ਕੋਈ ਖੁਸ਼ੀ ਖਾਸ਼ੀ ਨਹੀਂ ਚੜ੍ਹੀ ਹੈਗੀ। ਮੇਰੀਆਂ ਬਾਹਵਾਂ ਹੈ ਨਹੀਂ ਗੀਆਂ, ਮੇਰੇ ਹੁੰਦੀ ਚੁੱਤੜਾਂ ਤੇ ਖਾਰਸ਼, ਮੈਂ ਤਦ ਨੱਚ ਕੇ ਖਾਰਸ਼ ਕਰਦਾ ਪਿਆ।